ਚੈਨਲ Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ ਪ੍ਰਮੁੱਖ ਰੂਪ ਦੇ ਵਿੱਚ ਆਪਾਂ ਇੱਕੋ ਹੀ ਗੱਲਬਾਤ ਸਾਂਝੀ ਕਰਨੀ ਹੈ। ਮੁੱਖ ਰੂਪ ਦੇ ਵਿੱਚ ਜਿਹੜੀ ਆਹ ਕੱਲ੍ਹ ਦੀ ਚੱਲ ਰਹੀ ਹੈ ਤੇ ਉਹ ਇਹ ਆ ਕਿ ਜੋ ਬਾਇਡਨ ਦੌੜ ਦੇ ਵਿੱਚੋਂ ਬਾਹਰ ਹੋ ਗਏ। ਸਵਾਲ ਬਹੁਤ ਸਾਰੇ ਨੇ। ਕਈ ਸਵਾਲ ਇਹ ਨੇ ਕਿ ਕੀ ਹੁਣ ਇਹਦੇ ਨਾਲ ਡੈਮੋਕਰੈਟਸ ਤਕੜੇ ਹੋਣਗੇ ਜਾਂ ਕਮਜ਼ੋਰ ਹੋਣਗੇ? ਕਮਲਾ ਹੈਰਿਸ ਜੇ ਵਾਈਸ president ਜਿਹੜੀ ਸੀਗੀ, ਉਹਦੀ ਦੌੜ ਦੇ ਵਿੱਚੋਂ ਹੁਣ ਉਹ president ਦੀ ਰੇਸ ਦੇ ਵਿੱਚ ਆ ਜਾਂਦੀ ਹੈ ਤੇ ਵਾਈਸ president ਕੌਣ ਬਣੂਗਾ? ਕੀ ਕਮਲਾ ਹੈਰਿਸ ਨੂੰ ਚੁਣ ਲਿਆ ਜਾਊਗਾ ਜਾਂ ਗੈਵਨ ਨਿਊਸਮ ਦਾ ਨੰਬਰ ਵੀ ਲੱਗ ਸਕਦਾ? ਬਹੁਤ ਸਾਰੇ ਸਵਾਲ ਨੇ ਇਸ ਸੰਬੰਧ ਦੇ ਵਿੱਚ, ਆਪਾਂ ਉਹਨਾਂ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਾਂ ਹੋਰ ਕੌਣ ਨੇ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ, ਕਿਹੜੇ ਬੰਦੇ ਨੇ ਜਿਹੜੇ ਇੱਥੇ ਹੋ ਸਕਦੇ ਆ? ਤੇ ਇਹ ਕੀ ਡਿਬੇਟ ਦੇ ਵਿੱਚ ਹੀ ਐਡੀ ਵੱਡੀ ਤਾਕਤ ਸੀ ਕਿ donaldtrump ਨੇ ਇੱਕੋ ਝਟਕੇ ਦੇ ਵਿੱਚ ਸਾਰੇ ਡੈਮੋਕ੍ਰੈਟਸ ਨੂੰ ਹਿਲਾ ਕੇ ਰੱਖ ਦਿੱਤਾ? ਇੱਕ ਡਿਬੇਟ ਹੀ ਹੋਇਆ, ਡਿਬੇਟ ਦੇ ਵਿੱਚ ਪਰਫਾਰਮੈਂਸ ਹੀ ਮਾੜੀ ਹੋਈ ਆ, ਉਹਦੇ ਤੋਂ ਬਾਅਦ ਹੀ ਵਿਰੋਧ ਹੋਇਆ। ਪਹਿਲਾਂ ਵਿਰੋਧ ਹੋ ਰਿਹਾ ਸੀ, ਪਰ ਉਹਦੇ ਤੋਂ ਬਾਅਦ ਇੰਨਾ ਤੇਜ਼, ਮਤਲਬ ਇੱਕ ਡਿਬੇਟ ਦੇ ਵਿੱਚ ਦੇਖੋ ਤੁਸੀਂ ਇੰਨੀ ਤਾਕਤ ਆ ਕਿ ਉਹ ਸਾਰੀ ਦੀ ਸਾਰੀ ਸਿਆਸਤ ਇੱਧਰੋਂ ਉੱਧਰ ਕਰ ਸਕਦਾ। ਕਿੰਨਾ ਕੁ ਨੁਕਸਾਨ ਹੋਊਗਾ ਇਹ? ਹੁਣ ਕੁਝ ਲੋਕ ਤਾਂ ਕਹਿੰਦੇ ਆ ਵੀ ਜੋ ਬਾਇਡਨ ਦੇ ਜਾਣ ਦੇ ਨਾਲ ਡੈਮੋਕ੍ਰੈਟਸ ਨੂੰ ਨੁਕਸਾਨ ਹੋਣਾ ਸਿੱਧਾ ਹੀ। ਮਤਲਬ ਇਹ ਆ ਕਿ ਜਿਹੜੀ ਪਾਰਟੀ ਦੇ ਵਿੱਚ ਉਮੀਦਵਾਰ ਹੀ ਨਹੀਂ ਉਹਨਾਂ ਕੋਲੋਂ ਸੈੱਟ ਹੋਇਆ, ਵੀ ਉਮੀਦਵਾਰ ਹੀ ਇੱਕ ਤਰੀਕੇ ਦੇ ਨਾਲ ਦੌੜ ਗਏ ਜਾਂ ਡਰੋਪ ਆਊਟ ਕਰ ਗਏ, ਕੋਈ ਛੋਟੀ ਮੋਟੀ ਇਲੈਕਸ਼ਨ ਥੋੜ੍ਹਾ ਆ। ਕੀ ਜਿਹੜੀ ਡੈਮੋਕ੍ਰੈਟਿਕ ਨੇ, ਇਹ ਡੈਮੋਕ੍ਰੈਟਸ ਨੇ, ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਇਸ ਗੱਲ ਦਾ ਕਿ ਜੋ ਬਾਇਡਨ ਦੀ ਉਮਰ ਇੱਕਦਮ ਤਾਂ ਵੱਧ ਨਹੀਂ ਗਈ, ਜਾਂ ਉਹਨਾਂ ਦਾ ਬਿਹੇਵੀਅਰ ਇੱਕਦਮ ਚੇਂਜ ਨਹੀਂ ਹੋ ਗਿਆ, ਜਾਂ ਉਹਨਾਂ ਦੀ ਸਮਝ ਦੇ ਉੱਤੇ ਸਵਾਲ ਨਹੀਂ ਪੈਦਾ ਹੋਏ? ਵੀ ਕੀ ਪਹਿਲਾਂ ਨਹੀਂ ਸੀ ਇਸ ਗੱਲ ਦਾ ਪਤਾ? ਇਸ ਕਰਕੇ ਇਹਦਾ ਨੁਕਸਾਨ ਤਾਂ ਹੋਣਾ ਹੀ ਆ। ਮਤਲਬ ਵਿਰੋਧੀ ਬੰਦਾ ਹੀ ਦੌੜ ਜਾਵੇ ਜਿਹਦੇ ਨਾਲ ਲੜਾਈ ਹੋ ਰਹੀ ਹੈ, ਜਿਹਦੇ ਨਾਲ ਇਲੈਕਸ਼ਨ ਹੋ ਰਹੀ ਹੈ, ਤਾਂ ਕੁਦਰਤੀ ਆ ਵੀ ਨੁਕਸਾਨ ਤਾਂ ਹੋਊਗਾ ਹੀ ਪਾਰਟੀ ਨੂੰ, ਜਿੰਨਾ ਮਰਜ਼ੀ ਨੁਕਸਾਨ ਥੋੜ੍ਹਾ ਹੁੰਦਾ ਜਾਂ ਬਹੁਤਾ ਹੁੰਦਾ। ਦੂਜਾ ਪੱਖ ਇਹਦਾ ਇਹ ਮੰਨਦੇ ਆ ਲੋਕ ਵੀ ਨੁਕਸਾਨ ਤਾਂ ਹੋਣਾ ਸੀ ਜੇ ਜੋ ਬਾਇਡਨ ਇਲੈਕਸ਼ਨ ਲੜਦੇ, ਹੁਣ ਨਹੀਂ ਹੁੰਦਾ, ਹੁਣ ਸਗੋਂ ਫਾਇਦਾ ਹੋਇਆ। ਜਿਹੜਾ ਅੰਦਾਜ਼ donaldtrump ਦਾ ਗੱਲ ਕਰਨ ਦਾ ਜਾਂ ਗੱਲ ਕਹਿਣ ਦਾ, ਉਹੀ ਅੰਦਾਜ਼ ਕਮਲਾ ਹੈਰਿਸ ਦਾ ਆ। ਇਸ ਕਰਕੇ ਇਹ ਜਿੱਤ ਜਾਣਾ ਇਹਨਾਂ ਨੇ, ਜਿੱਤ ਜਾਣਾ ਮਤਲਬ ਚਾਂਸ ਜ਼ਿਆਦਾ ਨੇ ਜੋ ਬਾਇਡਨ ਨਾਲੋਂ। ਜਿਹੜੇ ਅੰਕੜੇ ਦੱਸਦੇ ਆ, ਉਹ ਅੰਕੜੇ ਤੇ ਇਹੀ ਦੱਸਦੇ ਆ ਵੀ ਨੇੜੇ ਹੀ ਆ, ਵੀ ਜਿਹੜੇ donaldtrump ਨੇ ਉਹਨਾਂ ਦਾ ਹੱਥ ਉੱਪਰ ਆ, ਭਾਵੇਂ 4 ਪੁਆਇੰਟ ਹੋਵੇ ਚਾਹੇ 2 ਪੁਆਇੰਟ ਹੋਵੇ, ਜਿੰਨੇ ਇਹ ਸਰਵੇਸ ਹੋਏ ਆ ਉਹਨਾਂ ਸਾਰਿਆਂ ਦੇ ਵਿੱਚ ਹੀ, ਤੇ ਕਮਲਾ ਹੈਰਿਸ ਦੂਜੇ ਨੰਬਰ ਦੇ ਉੱਤੇ ਆ। ਜਿਹੜਾ ਹੁਣ ਜਦੋਂ ਇਹ ਪਾਸੇ ਹੋਏ ਆ ਤੇ ਇਸ ਇਲੈਕਸ਼ਨ ਦੇ ਵਿੱਚੋਂ ਜਿਹੜੀ ਕਮਲਾ ਹੈਰਿਸ ਆ, ਉਹਨਾਂ ਨੇ ਅੱਜ ਪਹਿਲੀ ਵਾਰੀ ਸੋਮਵਾਰ ਨੂੰ ਹੁਣ ਸੰਬੋਧਨ ਕੀਤਾ ਲੋਕਾਂ ਨੂੰ ਤੇ ਉਹਨਾਂ ਨੇ ਬੜੀ ਸਿਫਤ ਕੀਤੀ ਆ ਜੋ ਬਾਇਡਨ ਦੀ। ਉਹ ਕਹਿੰਦੇ ਜੋ ਬਾਇਡਨ ਨੇ ਉਹ ਕੁਝ ਕਰਤਾ ਜੋ ਪਹਿਲੇ ਰਾਸ਼ਟਰਪਤੀ ਦੋ ਦੋ ਵਾਰੀਆਂ ਦੇ ਵਿੱਚ, ਭਾਵ 8-8 ਸਾਲਾਂ 'ਚ ਨਹੀਂ ਕਰ ਸਕੇ, ਜਿਹੜੇ ਇਹਨਾਂ ਨੇ ਇੱਕੋ ਵਾਰੀ ਕਰ ਦਿੱਤਾ। 4 ਸਾਲਾਂ ਦੇ ਵਿੱਚ ਵਿੱਚ ਇਹਨਾਂ ਨੇ ਜੋ ਕੁਝ ਕਰ ਦਿੱਤਾ। ਸੋ ਹੁਣ ਜੋ ਬਾਇਡਨ ਨੇ ਕਮਾਲਾ ਹੈਰਿਸ ਨੂੰ ਐਂਡੋਰਸ ਕਰ ਦਿੱਤਾ ਵੀ ਇਹ ਹੈ ਉਮੀਦਵਾਰ ਤੇ ਇਹਦੀ ਸਪੋਰਟ ਕਰੋ। ਉਹਨਾਂ ਨੇ ਹੁਣ ਜਿਹੜੀ ਕਮਾਲਾ ਹੈਰਿਸ ਨੇ ਅੱਜ ਸੋਮਵਾਰ ਨੂੰ ਸਵੇਰੇ ਆਪਣੀ ਸਪੀਚ ਦਿੱਤੀ, ਜੋ ਕਹਿੰਦੇ ਮੈਂ ਸਿਫਤ ਇਹ ਇੱਕ ਦੋ ਸ਼ਬਦ ਜਿਹੜੇ ਬਾਇਡਨ ਦੀ ਲੈਗੇਸੀ ਬਾਰੇ ਕਰਨੀ ਹੈ ਕਿ ਜਿਸ ਕਿਸਮ ਦੀ ਲੈਗੇਸੀ ਛੱਡ ਕੇ ਗਏ ਆ ਵੀ ਅਨਮੈਚਡ ਇਨ ਮਾਡਰਨ ਹਿਸਟਰੀ। ਹੁਣ ਕੁਝ ਅਖਬਾਰਾਂ ਨੇ ਜਿਹੜਾ ਅਨਮੈਚਡ ਆ ਉਹਨੂੰ ਕੌਮਿਆਂ ਦੇ ਵਿੱਚ ਲਿਖਿਆ, ਉਹਦੇ ਵੀ ਵੱਖਰੇ ਅਰਥ ਨੇ। ਅਨਮੈਚਡ ਇਨ ਮਾਡਰਨ ਹਿਸਟਰੀ, ਤੇ ਉਹ ਕਹਿੰਦੇ ਕਿ ਇੱਕ ਟਰਮ ਦੇ ਵਿੱਚ ਇਹਨੇ ਜਿਹੜੀ ਸਰਪਾਸ ਕਰ ਦਿੱਤਾ ਜਿਹੜੇ ਬਹੁਤ ਸਾਰੇ president ਦੋ ਟਰਮਸ ਦੇ ਵਿੱਚ ਨਹੀਂ ਕਰ ਸਕੇ। ਇਹਨਾਂ ਨੇ ਖਾਸ ਤੌਰ ਦੇ ਉੱਤੇ ਆਪਣੀ ਕੈਂਡੀਡੇਸੀ ਦੇ ਬਾਰੇ ਗੱਲ ਨਹੀਂ ਕੀਤਾ, ਪਰ ਇਹ ਵੀ ਉਹਨਾਂ ਨੇ ਕਿਹਾ ਕਿ ਉਹ ਬਾਇਡਨ ਦੀਆਂ ਸੇਵਾਵਾਂ ਜਿਹੜੀਆਂ ਦੇਸ਼ ਨੂੰ ਦਿੱਤੀਆਂ, ਉਹਦੇ ਲਈ ਬਹੁਤ ਥੈਂਕਫੁੱਲ ਆ। ਤੇ ਜਿਹੜੇ ਉਹ ਕਹਿੰਦੇ ਮੈਂ ਇਸ ਗੱਲ ਦੀ ਮਤਲਬ ਸਿੱਧੀ ਗਵਾਹ ਆ ਕਿ ਇਹ ਜਿਸ ਤਰੀਕੇ ਨਾਲ ਇਹ ਅਮਰੀਕਾ ਦੇ ਲਈ ਲੜੇ ਆ ਜਾਂ ਇਹਦੇ ਅਮਰੀਕਾ ਦੀ ਦੁਨੀਆ ਦੇ ਵਿੱਚ ਇਮੇਜ ਦੇ ਲਈ ਲੜੇ ਆ। ਹੁਣ ਇਹ ਕਮੈਂਟ ਉਹਨਾਂ ਦੇ ਜੋ ਬਾਇਡਨ ਦੀ ਅਨਾਉਂਸਮੈਂਟ ਦੇ ਇੱਕ ਦਿਨ ਬਾਅਦ ਆਏ ਆ, ਜਿੱਥੇ ਉਹ ਪਾਸੇ ਹੋਏ ਆ। ਜੋ ਬਾਇਡਨ ਪਾਸੇ ਕਿਉਂ ਹਟੇ ਆ, ਇੱਕਦਮ ਉਹਨਾਂ ਨੂੰ ਕੀ ਹੋ ਗਿਆ? ਕਹਿੰਦੇ ਤੇ ਪਹਿਲਾਂ ਵੀ ਸਾਰੇ ਸੀਗੇ। ਇਹਦੇ ਬਾਰੇ ਉਹਨਾਂ ਨੇ ਹਜੇ ਆਉਣ ਵਾਲੇ ਸਮੇਂ 'ਚ ਦੱਸਣਾ, ਹਜੇ ਉਹਨਾਂ ਨੇ ਬਿਆਨ ਨਹੀਂ ਦਿੱਤਾ। 4-5 ਦਿਨਾਂ ਦੇ ਵਿੱਚ ਵਿੱਚ ਉਹ ਗੱਲਬਾਤ ਉਹ ਕਹਿੰਦੇ ਸਾਫ਼ ਕਰਾਂਗੇ ਅਸੀਂ ਵੀ ਕੀ ਗੱਲਬਾਤ ਹੋਈ ਸੀ ਸਾਰਾ ਕੁਝ, ਵੀ ਆਪਣਾ ਜਿਹੜਾ ਫੈਸਲਾ ਆ ਉਹਦੇ ਬਾਰੇ ਉਹ ਇਸ ਹਫਤੇ ਦੇ ਵਿੱਚ ਕਿਸੇ ਵੇਲੇ ਅੱਗੇ ਜਾ ਕੇ ਗੱਲਬਾਤ ਕਰਨਗੇ। ਜਿਹੜੀ ਐਕਸ ਦੇ ਉੱਤੇ ਉਹ ਪਾਈ ਆ ਉਹਨਾਂ ਨੇ, ਉਹ ਕਹਿੰਦੇ ਮੇਰੀ ਫੁੱਲ ਸਪੋਰਟ ਤੇ ਐਂਡੋਰਸਮੈਂਟ ਕਮਾਲਾ ਹੈਰਿਸ ਨੂੰ ਆ, ਡੈਮੋਕ੍ਰੈਟਿਕ ਪਾਰਟੀ ਦੀ ਜਿਹੜੀ ਨੋਮੀਨੀ ਆ। ਹੁਣ ਇਹ ਕੀ ਇਦਾਂ ਬਦਲ ਸਕਦਾ ਹੁੰਦਾ ਜਾਂ ਕੀ ਹੋ ਸਕਦਾ ਹੁੰਦਾ, ਇਸ ਚੀਜ਼ ਨੂੰ ਵੀ ਸਮਝਣ ਦੀ ਲੋੜ ਆ। ਸਾਰੀਆਂ ਸਟੇਟਾਂ ਦੇ ਵਿੱਚ ਪਾਰਟੀ ਦੇ ਜਿਹੜੇ ਵੋਟਰ ਨੇ ਜਾਂ ਜਿਹੜੇ ਪਾਰਟੀ ਦੇ ਮੈਂਬਰ ਨੇ, ਰਜਿਸਟਰਡ ਨੇ ਜਾਂ ਉਹਨਾਂ ਦੀ ਸਪੋਰਟ ਕਰਨ ਵਾਲੇ ਨੇ, ਜਿੱਦਾਂ ਡੈਮੋਕਰੈਟਸ ਨੇ, ਉਹ ਸਾਰਿਆਂ ਦੀਆਂ ਵੋਟਾਂ ਪੈਂਦੀਆਂ ਤੇ ਉਹਨਾਂ ਦੇ ਵਿੱਚੋਂ ਫਿਰ ਡੈਲੀਗੇਟਸ ਇਹਨਾਂ ਨੇ ਦਿੱਤੇ ਆ ਹਰ ਇੱਕ ਸਟੇਟ ਨੂੰ ਵੀ ਕੈਲੀਫੋਰਨੀਆ ਵੱਡੀ ਸਟੇਟ ਆ, ਇਹਨੂੰ ਇੰਨੇ ਡੈਲੀਗੇਟ, ਇਹਨੂੰ ਇੰਨੇ ਡੈਲੀਗੇਟ। ਉਹ ਸਾਰੇ ਡੈਲੀਗੇਟ ਚੁਣੇ ਜਾਂਦੇ ਆ। ਉਹ ਡੈਲੀਗੇਟ ਫਿਰ ਉਹ ਡੈਲੀਗੇਟ ਚੁਣਨੇ ਆ ਅਸਲ ਦੇ ਵਿੱਚ ਲੋਕਾਂ ਨੇ। ਜਿਹੜਾ ਵੋਟਰ ਆ, ਮੰਨ ਲਓ ਤੁਸੀਂ ਡੈਮੋਕ੍ਰੈਟਿਕ ਪਾਰਟੀ ਦੇ ਸਪੋਰਟਰ ਹੋ, ਉਹਨਾਂ ਦੇ ਮੈਂਬਰ ਹੋ, ਤੁਸੀਂ ਡੈਲੀਗੇਟ ਚੁਣਨਾ ਆਪਣੀ ਸਟੇਟ ਦੇ ਵਿੱਚੋਂ, ਆਪਣੇ ਸ਼ਹਿਰ ਦੇ, ਜਿੱਦਾਂ ਆਇਓਵਾ ਕਾਕਸਸ ਤੋਂ ਸ਼ੁਰੂ ਹੁੰਦਾ, ਇਹ ਮਾਰਚ ਦੇ ਵਿੱਚ ਹੋਇਆ ਸੀ। ਉਹ ਡੈਲੀਗੇਟ ਜਿਹੜੇ ਨੇ ਫਿਰ ਇਹ ਚੱਲਦੇ ਚੱਲਦੇ ਸਾਰੀਆਂ ਸਟੇਟਾਂ ਦੇ ਵਿੱਚ ਕਈ ਮਹੀਨੇ ਲੱਗਦੇ ਆ ਇਹ ਹੋਣ ਨੂੰ।
ਉਹ ਡੈਲੀਗੇਟ ਜਿਹੜੇ ਨੇ, ਉਹਨਾਂ ਨੇ ਫਿਰ ਅੱਗੇ ਜਾ ਕੇ ਇੱਕ ਇਹਨਾਂ ਦੀ ਕਨਵੈਨਸ਼ਨ ਹੁੰਦੀ ਨੈਸ਼ਨਲ ਲੈਵਲ ਦੇ ਉੱਤੇ, ਜਿੱਦਾਂ ਮਿਲਵਾਕੀ ਦੇ ਵਿੱਚ ਆਹ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਹੋ ਕੇ ਹਟੀ ਹੈ, ਉਹ ਸਾਰੇ ਡੈਲੀਗੇਟ ਇਕੱਠੇ ਹੋ ਕੇ ਉਹਨਾਂ ਨੇ ਵੋਟਾਂ donaldtrump ਨੂੰ ਪਾਤੀਆਂ ਕਿ ਇਹ ਸਾਡਾ ਉਮੀਦਵਾਰ ਆ। ਇੱਧਰਲੇ ਪਾਸੇ ਹੁਣ ਪੱਕਾ ਸੀਗਾ ਵੀ ਇਹਨਾਂ ਨੇ ਇਕੱਠੇ ਹੋ ਕੇ ਵੋਟਾਂ ਜਿਹੜੀਆਂ ਨੇ ਜੋ ਬਾਇਡਨ ਨੂੰ ਪਾ ਦੇਣੀਆਂ ਸੀ, ਪਰ ਬਾਇਡਨ ਪਾਸੇ ਹਟ ਗਏ। ਹੁਣ ਉਹ ਸਾਰੇ ਡੈਲੀਗੇਟ ਜਿਹੜੇ ਆਪਣੇ ਦੂਜੇ ਉਮੀਦਵਾਰ, ਜਿਹੜੀ ਕਿ ਸੰਭਾਵਨਾ ਮੁਤਾਬਕ ਕਮਲਾ ਹੈਰਿਸ ਆ, ਉਹਨੂੰ ਪਾ ਦੇਣਗੇ ਤੇ ਉਹ ਉਮੀਦਵਾਰ ਇਸ ਤਰੀਕੇ ਨਾਲ ਬਣ ਜੂਗੀ। ਭਾਵ ਪਤਾ ਤੇ ਸਾਰੀ ਦੁਨੀਆ ਨੂੰ ਸੀ ਵੀ ਰੌਲਾ ਦੋ ਜਣਿਆਂ ਦਾ ਹੀ ਆ, ਇੱਕ ਪਾਸੇ ਟਰੰਪ, ਦੂਜੇ ਪਾਸੇ ਜੋ ਬਾਇਡਨ, ਪਰ ਇਹ ਅਧਿਕਾਰਤ ਤੌਰ ਦੇ ਉੱਤੇ ਡਿਕਲੇਅਰ ਨਹੀਂ ਸੀ ਹੋਈ। ਜਿਹੜੇ ਟਰੰਪ ਨੇ ਉਹ ਥੋੜ੍ਹੇ ਦਿਨ ਪਹਿਲਾਂ ਆਹ ਹੋ ਗਏ ਨੇ ਮਿਲਵਾਕੀ ਦੇ ਵਿੱਚ, ਤੇ ਜੋ ਬਾਇਡਨ ਇਹਨਾਂ ਦੀ ਡੈਮੋਕ੍ਰੈਟਿਕ ਪਾਰਟੀ ਦੀ ਕਨਵੈਨਸ਼ਨ 21 ਤੋਂ 24 ਅਗਸਤ ਅਗਲੇ ਮਹੀਨੇ ਆ, ਸੋ ਉਹਦੇ ਤੋਂ ਪਹਿਲਾਂ ਇਹ ਬਦਲ ਸਕਦੇ ਆ। ਸੋ ਹੁਣ ਕਈ ਨਾਂ ਸਾਹਮਣੇ ਆਉਂਦੇ ਸੀ ਤੇ ਉਹਨਾਂ ਦੀ ਵੀ ਆਪਾਂ ਗੱਲਬਾਤ ਕਰਾਂਗੇ, ਪਰ ਇਹ ਬੜੀ ਇੱਕ ਦਿਲਚਸਪ ਸਿਚੁਏਸ਼ਨ ਇਸ ਵੇਲੇ ਬਣ ਗਈ ਆ ਤੇ ਕਿਸੇ ਤਰੀਕੇ ਦੇ ਨਾਲ ਲੋਕ ਆਸ ਵੀ ਨਹੀਂ ਸੀ ਕਰ ਰਹੇ ਇਸ ਚੀਜ਼ ਦੀ ਵੀ ਕੀ ਬਣੂਗਾ। ਤੇ ਪਰ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਜਦੋਂ ਇਹਨਾਂ ਨੇ 21 ਜੁਲਾਈ ਨੂੰ ਕੱਲ੍ਹ ਐਲਾਨ ਕੀਤਾ ਰਾਸ਼ਟਰਪਤੀ ਜੋ ਬਾਇਡਨ ਨੇ ਕਿ ਲਗਭਗ ਮਹੀਨਾ ਹੋ ਗਿਆ ਡਿਬੇਟ ਹੋਏ ਨੂੰ, ਜਿਹੜਾ ਡਿਬੇਟ ਦੇ ਵਿੱਚ ਜਿਹੜੀ ਗੱਲਬਾਤ ਸੀ ਮਹੀਨਾ ਹੋ ਗਿਆ ਸੀ ਇਹ ਗੱਲਬਾਤ ਚੱਲਦੀ ਨੂੰ ਕਿ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਸੀ, ਇਹਨਾਂ ਨੇ ਨਾਂ ਵਾਪਸ ਲੈ ਲਿਆ। ਦੁਨੀਆ ਦੀ ਸਿਆਸਤ ਇੱਕ ਵਾਰੀ ਇੱਧਰੋਂ ਉੱਧਰ ਹੁੰਦੀ ਨਜ਼ਰ ਆ ਰਹੀ ਆ। ਜਿਹੜਾ ਲਗਭਗ 2 ਦਹਾਕਿਆਂ ਦਾ 20 ਸਾਲਾਂ ਦਾ ਫਰਕ ਹੈ ਕਮਾਲਾ ਹੈਰਿਸ ਤੇ ਜੋ ਬਾਇਡਨ ਦੀ ਉਮਰ ਦੇ ਵਿੱਚ, ਤੇ ਉਹ ਟਰੰਪ ਨਾਲੋਂ ਵੀ ਛੋਟੇ ਨੇ ਉਮਰ ਦੇ ਵਿੱਚ, ਤੇ ਇਹ ਹੁਣ ਘੱਟੋ ਇਹਨਾਂ ਨੂੰ ਸਿੱਧਾ ਫਾਇਦਾ ਹੋਣਾ ਇਸ ਗੱਲ ਦਾ ਵੀ ਇਹ ਟਰੰਪ ਨਾਲੋਂ ਛੋਟੇ ਨੇ ਤਾਂ ਲੋਕਾਂ ਨੂੰ ਕਹਿ ਸਕਦੇ ਆ ਕਿ ਅਸੀਂ ਅਗਲੀ ਜਨਰੇਸ਼ਨ ਆ। ਕਈ ਹੁਣ ਕਮਾਲਾ ਹੈਰਿਸ ਕਈ ਨੁਕਤਿਆਂ ਕਰਕੇ ਉਹਨਾਂ ਦੇ ਕੰਪੀਟੀਸ਼ਨ ਦੇ ਵਿੱਚ ਜਾਂ ਇੱਦਾਂ ਕਹ ਲਓ ਟਰੰਪ ਦਾ ਟਾਕਰਾ ਕਰ ਸਕਦੇ ਆ। ਇੱਕ ਤਾਂ ਇਹ ਆ ਕਿ ਇਹਨਾਂ ਦੀ ਉਮਰ, ਜਿਹੜਾ ਰੌਲਾ ਜੋ ਬਾਇਡਨ ਦੇ ਉੱਤੇ ਪੈਂਦਾ, ਜੋ ਬਾਇਡਨ ਦਾ ਮੁੱਖ ਵਿਰੋਧ ਤਾਂ ਇਹ ਸੀ ਵੀ ਉਹਨਾਂ ਦੀ ਉਮਰ ਜ਼ਿਆਦਾ ਆ, ਸੋ ਇਹਨਾਂ ਦੀ ਉਮਰ ਹੁਣ donaldtrump ਨਾਲੋਂ ਵੀ ਘੱਟ ਆ, ਸੋ ਸਿੱਧਾ ਸਿੱਧਾ ਇਹ ਕਹਿ ਸਕਦੇ ਆ ਕਿ ਆਹ ਮਸਲਾ ਹੈ। ਦੂਜਾ ਜਿਹੜੇ ਕੁਛ ਮਸਲੇ ਨੇ ਉੱਥੋਂ ਦੇ, ਜਿਵੇਂ ਵਾਇਲੈਂਸ ਆ, ਗਨਜ਼ ਆ, ਜਾਂ ਜਿਹੜਾ ਉੱਥੋਂ ਦਾ ਅਬੋਰਸ਼ਨ ਵਾਲਾ ਮਾਮਲਾ ਆ, ਇਹਦੇ ਉੱਤੇ ਬੜੀ ਕਲੀਅਰ ਹੈ ਕਮਾਲਾ ਹੈਰਿਸ, ਤੇ ਇਹ ਬੋਲਣ ਦਾ ਅੰਦਾਜ਼ ਵੀ ਇਹਨਾਂ ਦਾ ਉਹੀ ਹੈ ਜਿਹੜਾ donaldtrump ਦਾ ਅੰਦਾਜ਼ ਆ, ਸੋ ਇਸ ਕਰਕੇ ਇਹ ਕਾਫੀ ਜ਼ਿਆਦਾ ਹੋ ਸਕਦੇ ਆ। ਇਹਨਾਂ ਦਾ ਸੰਬੰਧ ਭਾਰਤ ਦੇ ਨਾਲ ਜੁੜਦਾ, 59 ਸਾਲ ਇਹਨਾਂ ਦੀ ਉਮਰ ਆਪਾਂ ਸਾਰੇ ਜਾਣਦੇ ਹਾਂ। ਦੂਜਾ ਇਹ ਆ ਕਿ ਹੁਣ ਇਹ ਜਿਹੜਾ ਅਗਲਾ ਇਹਨਾਂ ਦਾ ਹੈਗਾ ਕਿ ਜਿਹੜੇ ਇੰਟਰਨੈਸ਼ਨਲ ਕੁਛ ਮਾਮਲੇ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਤਜਰਬਾ ਬਹੁਤ ਆ।
ਅਮਰੀਕਨ Politics ਤੇ ਉਹਦੇ ਨਾਲ ਨਾਲ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਾਮਲੇ ਆ, ਉਹਨਾਂ ਨੂੰ ਬਹੁਤ ਨੇੜੇ ਤੋਂ ਸਮਝਦੇ ਆ। ਇਜ਼ਰਾਈਲ ਦਾ ਜਾਂ ਯੂਕਰੇਨ ਨੂੰ ਲੈ ਕੇ ਜਿਹੜਾ ਹਮਲਾ ਆ, ਉਸ ਮਾਮਲੇ ਦੇ ਵਿੱਚ ਜਿਹੜਾ ਇਹ ਜਿੰਨੇ ਕਲੀਅਰ ਨੇ, ਔਰ ਇਹ ਮਤਲਬ ਜਿੱਦਾਂ ਯਹੂਦੀ ਦੇਸ਼ ਇਜ਼ਰਾਈਲ ਦੇ ਕੱਟੜ ਸਮਰਥਕ ਆ, ਇਹ ਇੰਟਰਨੈਸ਼ਨਲ ਇਸ਼ੂਜ਼ ਦੇ ਉੱਤੇ ਸਪਸ਼ਟ ਰਾਏ ਆ ਇਹਨਾਂ ਦੀ, ਇਸ ਗੱਲ ਦੇ ਉੱਤੇ ਕੋਈ ਕਨਫਿਊਜ਼ਨ ਨਹੀਂ ਆ। ਦੂਜਾ, ਉਹਨਾਂ ਦਾ ਅੰਦਾਜ਼, ਟਰੰਪ ਨੂੰ ਜਵਾਬ ਉਹਨਾਂ ਦੇ ਅੰਦਾਜ਼ ਦੇ ਵਿੱਚ ਹੀ ਜੇ ਕੋਈ ਦੇ ਸਕਦਾ ਤੇ ਉਹ ਕਮਾਲਾ ਹੈਰਿਸ ਆ। ਦੂਜਾ ਇਹ ਆ ਕਿ ਜਿਹੜੀ ਬਾਇਡਨ ਦੀ ਪਰਸਨੈਲਿਟੀ ਦੇ ਕਰਕੇ ਜਿਹੜੀ ਟਰੰਪ ਨੇ ਜਿਹੜਾ ਉਹ ਕੈਂਪੇਨ ਸ਼ੁਰੂ ਕੀਤੀ ਸੀ, ਸੋ ਹੁਣ ਉਹ ਉਹਨਾਂ ਦੀ ਸਾਰੀ ਦੀ ਸਾਰੀ ਕੈਂਪੇਨ ਜਿਹੜੀ ਖਿੱਲਰ ਜਾਊਗੀ, ਕਿਉਂਕਿ ਉਹਦਾ ਅਰਥ ਕੋਈ ਨਹੀਂ ਰਿਹਾ। ਸੋ ਜਿਹੜੇ ਵੱਡੇ ਜਿਹੜੀ ਇਸ ਮਾਮਲੇ ਦੇ ਵਿੱਚ, ਅਬੋਰਸ਼ਨ ਦੇ ਮਾਮਲੇ ਦੇ ਵਿੱਚ, ਔਰਤ ਦੇ ਹੱਕਾਂ ਦੇ ਵਿੱਚ ਖੜ੍ਹੇ ਹੋਣ ਮਾਮਲੇ ਦੇ ਵਿੱਚ ਸਾਊਥ ਏਸ਼ੀਅਨ ਵੋਟ ਵੀ ਇਹਨਾਂ ਨੂੰ ਪੈ ਸਕਦੀ ਆ, ਹੋਰ ਫਰਕ ਵੀ ਪੈ ਸਕਦਾ ਇਹਨਾਂ ਨੂੰ ਕਈ ਗੱਲ ਦੇ ਲਈ, ਜਾਂ ਮਤਲਬ ਜਿਹੜੇ ਬਾਹਰੋਂ ਆ ਰਹੇ ਬਾਰਡਰ ਕ੍ਰਾਸ ਕਰਕੇ ਬੰਦਾ 5-6 ਹਜ਼ਾਰ ਰੋਜ਼ ਅਮਰੀਕਾ ਦੇ ਵਿੱਚ ਦਾਖਲ ਹੋ ਰਿਹਾ, 2-2.5 ਮਿਲੀਅਨ ਸਾਲ ਦੇ ਵਿੱਚ ਬੰਦਾ ਆ ਜਾਂਦਾ, ਉਹਨਾਂ ਨੂੰ ਲੈ ਕੇ ਟਰੰਪ ਬਹੁਤ ਸਖਤ ਨੇ। ਜੋ ਬਾਇਡਨ ਓਨਾ ਖੁੱਲ੍ਹ ਕੇ ਨਹੀਂ ਗੱਲ ਕਰਦੇ, ਪਰ ਇਹਨੇ ਘੱਟੋ ਘੱਟ ਏਲੀਅਨ ਨਹੀਂ ਕਹਿੰਦੀ ਕਮਾਲਾ ਹੈਰਿਸ ਉਹਨਾਂ ਨੂੰ ਵੀ, ਜਿਵੇਂ ਕਿਹਾ ਗਿਆ ਸੀ ਵੀ ਉਹ ਏਲੀਅਨ ਨੇ ਜਾਂ ਕੁਛ ਇਸ ਤਰ੍ਹਾਂ ਦੀ ਗੱਲਬਾਤ ਆ। ਜਦੋਂ ਟਰੰਪ ਦੇ ਉੱਤੇ ਗੋਲੀ ਚੱਲਦੀ ਆ, ਉਹਦੇ ਵੀ ਕਈ ਕਿਸਮ ਦੇ ਨਾਲ ਇਸ ਤਰੀਕੇ ਦੇ ਸਵਾਲ ਸਾਹਮਣੇ ਆਉਂਦੇ ਸੀ। ਸੋ ਹੁਣ ਜਿਹੜਾ ਇਸ ਮਾਮਲੇ ਦੇ ਵਿੱਚ ਇਹ ਕਾਫੀ ਸਟਰੋਂਗ ਨੇ ਤੇ ਇਹਦਾ ਫਾਇਦਾ ਇਹਨਾਂ ਨੂੰ ਕੁਦਰਤੀ ਤੌਰ ਦੇ ਉੱਤੇ ਕਮਾਲਾ ਹੈਰਿਸ ਨੂੰ ਸਿੱਧਾ ਸਿੱਧਾ ਹੋਊਗਾ। ਸੋ ਜਿਹੜੇ ਕਈ ਮਾਮਲੇ ਸੀਗੇ, ਕਰੋਨਾ ਦੀ ਮਾਰ, ਫਿਰ ਰੂਸ ਯੂਕਰੇਨ ਦੀ ਲੜਾਈ, ਉਹਦੇ ਨਾਲ ਨਾਲ ਅਮਰੀਕਾ ਦੇ ਵਿੱਚ ਮਹਿੰਗਾਈ ਰਿਕਾਰਡ 8% ਦੇ ਉੱਤੇ ਚਲੇ ਜਾਣਾ, ਤੇ ਟਰੰਪ ਦਾ ਦਾਅਵਾ ਆ ਕਿ ਜਿਹੜਾ ਜ਼ਰੂਰਤ ਦਾ ਸਾਰਾ ਸਮਾਨ ਆ ਉਹ 57% ਤੱਕ ਮਹਿੰਗਾ ਹੋ ਗਿਆ ਤੇ ਅਮਰੀਕਾ ਦਾ ਕਰਜ਼ਾ ਨਹੀਂ ਲਾਹਿਆ ਜਾ ਸਕਦਾ। ਸੋ ਹੁਣ ਇਹਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਗੱਲਬਾਤ ਆ, ਦੂਜੀ ਇੱਥੇ ਕਿਉਂਕਿ ਰੇਸਿਜ਼ਮ ਬਹੁਤ ਵੱਡੀ ਸਮੱਸਿਆ ਹੈ ਅਮਰੀਕਾ ਦੇ ਵਿੱਚ, ਇਹਦੇ ਉੱਤੇ ਵੀ ਇਹਨਾਂ ਦਾ ਜਿਹੜਾ ਆਪਣਾ ਇੱਕ ਪਕੜ ਆ ਕਮਾਲਾ ਹੈਰਿਸ ਦੀ, ਉਸ ਮਾਮਲੇ ਦੇ ਵਿੱਚ ਵੀ ਇਹ ਕਲੀਅਰ ਨੇ। ਸੋ ਉਹ ਜਿਹੜੀਆਂ ਵੋਟਾਂ ਨੇ, ਜਿਹੜੀਆਂ ਸਿਆਹ ਮੂਲ ਦੇ ਭਾਈਚਾਰੇ ਦੀਆਂ ਵੋਟਾਂ ਨੇ, ਉਹ ਇਧਰਲੇ ਪਾਸੇ ਆ ਸਕਦੀਆਂ। ਤੇ ਹੁਣ ਜਾਂ ਕੀ ਇਹ ਜਿੱਤ ਸਕਦੇ ਆ, ਇਹ ਤਾਂ ਸਮਾਂ ਦੱਸੂਗਾ, ਪਰ ਇਸ ਵੇਲੇ ਇਹਨਾਂ ਤੋਂ ਸਟਰੋਂਗ ਉਮੀਦਵਾਰ ਕੋਈ ਨਹੀਂ ਆ ਇਹਨਾਂ ਦੇ ਕੋਲ, ਡੈਮੋਕਰੈਟਸ ਦੇ ਕੋਲ। ਸੋ ਹੁਣ ਜੋ ਬਾਇਡਨ ਦੇ ਜਾਣ ਤੋਂ ਬਾਅਦ ਜਿਸ ਕਿਸਮ ਦੀ ਸਥਿਤੀ ਅਮਰੀਕਾ ਦੇ ਵਿੱਚ ਪੈਦਾ ਹੋਈ ਆ, ਇਹ ਆਪਣੇ ਆਪ ਦੇ ਵਿੱਚ ਦਿਲਚਸਪ ਵੀ ਆ। ਦੂਜਾ, ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਕੋਈ ਰਾਸ਼ਟਰਪਤੀ ਜਿਹੜਾ ਉਹ ਛੱਡ ਗਿਆ ਹੋਵੇ, ਵੀ ਦੂਜੀ ਵਾਰੀ ਉਹਨੇ ਇਲੈਕਸ਼ਨ ਨਾ ਲੜੀ ਹੋਵੇ। ਪਹਿਲਾਂ ਵੀ, ਹਾਲਾਂਕਿ 30-40 ਸਾਲ ਦੇ ਜਿਹੜੇ 1960 ਦੇ ਵਿੱਚ, 68 ਦੇ ਵਿੱਚ ਸ਼ਾਇਦ ਆਖਰੀ ਵਾਰੀ ਹੋਇਆ ਸੀ, ਉਹ ਤੋਂ ਬਾਅਦ ਜੋ ਬਾਇਡਨ ਪਹਿਲੇ ਬੰਦੇ ਨੇ ਇਹ। ਹੁਣ ਜਿਹੜੇ ਅੰਕੜੇ ਇਹ ਦੱਸਦੇ ਆ, ਜਿਵੇਂ CBS ਦਾ ਪੋਲ ਆ, ਉਹ ਜਿਹੜਾ ਟਰੰਪ ਨੂੰ ਉੱਪਰ ਦੱਸ ਰਹੇ ਆ ਕਿ donaldtrump ਅੱਗੇ ਆ।
ਰਾਊਟਰਸ ਜਿਹੜੇ ਨੇ, ਉਹਨਾਂ ਨੇ ਵੀ ਇਹਨਾਂ ਨੂੰ 3 ਪੁਆਇੰਟ ਅੱਗੇ ਦੱਸਿਆ donaldtrump ਨੂੰ। ਇਕਨੋਮਿਸਟ ਵੀ ਜਿਹੜੇ ਆ ਉਹ ਦੱਸ ਰਹੇ ਆ। NPR ਜਾਂ PBS ਜਿਹੜੀ News ਆ, ਉਹ ਵੀ ਜਿਹੜੇ ਇਹਨੂੰ ਹੈਰਿਸ ਨੂੰ 1 ਪੁਆਇੰਟ ਅੱਗੇ ਦੱਸ ਰਹੇ ਆ। ਫੌਕਸ News ਜਿਹੜੀ ਟਰੰਪ ਨੂੰ 1 ਪੁਆਇੰਟ ਅੱਗੇ ਦੱਸ ਰਹੇ ਆ। NBC ਜਿਹੜੇ ਆ ਇਹ ਇਹਨਾਂ ਨੂੰ ਅੱਗੇ ਦੱਸ ਰਹੇ ਆ। ਸੋ ਕਿਤੇ ਥੋੜਾ ਬਹੁਤਾ ਫਰਕ ਹੋ ਸਕਦਾ, ਪਰ ਓਵਰਆਲ donaldtrump ਕਮਾਲਾ ਹੈਰਿਸ ਦੇ ਨਾਲੋਂ ਵੀ ਅੱਗੇ ਨੇ। ਤੇ president Biden ਦੀ ਅਨਾਉਂਸਮੈਂਟ ਤੋਂ ਬਾਅਦ ਜੇ ਇਸ ਕਿਸਮ ਦੀ ਸਥਿਤੀ ਪੈਦਾ ਹੋਈ ਆ, ਤੇ ਦੂਜਾ ਇਹ ਆ ਕਿ ਸਵਾਲ ਇਹ ਆ ਵੀ ਹੁਣ ਇਹਦੇ ਤੋਂ ਬਾਅਦ ਕੀ ਕਮਾਲਾ ਹੈਰਿਸ ਹੀ ਇੱਕੋ ਇੱਕ ਉਮੀਦਵਾਰ ਸੀ ਜਾਂ ਕੋਈ ਹੋਰ ਵੀ ਹੋ ਸਕਦਾ ਆ? 29 ਜੇਕਰ ਪੁਆਇੰਟਸ ਦਿੱਤੇ ਜਾਣ ਤੇ ਉਹ ਕਮਾਲਾ ਹੈਰਿਸ ਦੇ ਹੱਕ 'ਚ ਆ, ਸਿਰਫ ਗੈਵਨ ਨਿਊਸਮ ਨੂੰ 7 ਪੁਆਇੰਟ ਮਿਲਦੇ ਆ। 22 ਪੁਆਇੰਟ ਦਾ ਇਹਨਾਂ ਦੋਹਾਂ ਦੀ ਅਪਰੂਵਲ ਦੇ ਵਿੱਚ ਫਰਕ ਆ। ਗ੍ਰੈਚਨ ਵਿਟਮਰ ਇੱਕ ਹੋਰ ਉਮੀਦਵਾਰ ਆ, ਮਿਸ਼ੀਗਨ ਦੀ ਗਵਰਨਰ। ਇਹ ਮਿਸ਼ੀਗਨ ਦੀ ਗਵਰਨਰ ਦਾ ਨਾਮ ਵੀ ਚਰਚਾ ਦੇ ਵਿੱਚ ਆਇਆ ਸੀ, ਇਹ ਵੀ ਹੋ ਸਕਦੇ। ਤੇ ਦੂਜਾ ਮਤਲਬ ਜੇ ਲਿਸਟ ਇਹ ਦੇਖਣੀ ਹੋਵੇ ਵੀ ਜੋ ਬਾਇਡਨ ਤੋਂ ਬਾਅਦ ਕੌਣ-ਕੌਣ ਨੇ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਜਿਹੜੇ ਇੱਥੇ ਆ ਸਕਦੇ, ਕਮਾਲਾ ਹੈਰਿਸ ਤੇ ਆ ਗਈ, ਨਾਂ ਉਹਨਾਂ ਦਾ ਹੋ ਗਿਆ ਸਾਫ਼, ਲਗਭਗ ਗੱਲ ਇਹਨਾਂ ਦੇ ਉੱਤੇ ਹੀ ਜਾਣੀ ਆ। ਪਰ ਫਿਰ ਵੀ ਦੂਜਾ ਸਵਾਲ ਇਹਦੇ ਨਾਲ ਇਹ ਵੀ ਆ, ਜਦੋਂ ਅਸੀਂ ਇਹ ਲਿਸਟ ਦੇਖ ਰਹੇ ਹਾਂ ਕਿ ਕਿਹੜੇ-ਕਿਹੜੇ ਰਾਸ਼ਟਰਪਤੀ ਦੇ ਉਮੀਦਵਾਰ ਹੋ ਸਕਦੇ ਆ, ਤਾਂ ਉਹਦੇ ਨਾਲ ਸਵਾਲ ਇਹ ਪੈਦਾ ਹੁੰਦਾ ਕਿ ਹੁਣ ਵਾਈਸ president ਵੀ ਉਹਨਾਂ ਨੇ ਪਿਕ ਕਰਨਾ ਆਪਣਾ ਕਮਾਲਾ ਹੈਰਿਸ ਨੇ, ਤੇ ਉਹ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਹੋ ਸਕਦਾ। ਮਿਸ਼ੀਗਨ ਦੀ ਗਵਰਨਰ ਆ ਜਿਹੜੀ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ ਪਹਿਲਾਂ, ਗ੍ਰੈਚਨ ਵਿਟਮਰ। ਗ੍ਰੈਚਨ ਵਿਟਮਰ ਦਾ ਬਹੁਤ ਨਾਂ ਆਇਆ ਕਿ ਇਹ ਵੀ ਕੈਂਡੀਡੇਟ ਹੋ ਸਕਦੀ ਆ, ਫੀਮੇਲ ਗਵਰਨਰ ਜਿਹੜੀ ਆ ਇਹ ਬਾਇਡਨ ਦੀ ਉੱਥੇ ਵੀ ਆਈ ਆ, ਬੜੀ ਸਪੋਰਟ ਸੀ ਉਹਨਾਂ ਨੂੰ। ਇਹ ਇੱਕ ਵੱਡਾ ਨਾਂ ਹੋ ਸਕਦੀ ਆ ਕਮਾਲਾ ਹੈਰਿਸ ਦੇ ਬਰਾਬਰ, ਪਰ ਨਹੀਂ ਗੱਲਬਾਤ ਜਿਹੜੀ ਆ ਇਸ ਮਾਮਲੇ ਦੇ ਵਿੱਚ ਵੀ ਬਣ ਸਕੀ। ਕੁਝ ਹੋਰ ਨਾਂ ਜਿਹੜੇ ਨੇ ਉਹ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦੇ ਆ, ਜਿਵੇਂ ਜੋਸ਼ ਸ਼ੈਪੀਰੋ। ਜੋਸ਼ ਸ਼ੈਪੀਰੋ ਪੈਨਸਿਲਵੇਨੀਆ ਦੇ ਗਵਰਨਰ ਨੇ, ਇਹਨਾਂ ਨੇ ਐਂਡੋਰਸ ਕੀਤਾ ਕੱਲ। ਸੋ ਇਹਨਾਂ ਦਾ ਨਾਂ ਵੀ ਇਹਦੇ ਨਾਲ ਹੀ ਆ ਰਿਹਾ ਸੀ ਕਿ ਇਹ ਵੀ ਇੱਕ ਉਮੀਦਵਾਰ ਜਿਹੜੇ ਨੇ ਉਹ ਹੋ ਸਕਦੇ ਆ ਜਾਂ ਗੁਣਾ ਇਹਨਾਂ ਦੇ ਉੱਤੇ ਵੀ ਪੈ ਸਕਦਾ ਆ। ਜਿਹੜੀ ਪੀਟ ਬੁਟੀਗਿਗ ਇੱਕ ਉਹਨਾਂ ਦਾ ਵੀ ਟਰਾਂਸਪੋਰਟੇਸ਼ਨ ਸੈਕਟਰੀ ਰਹੇ ਆ, ਉਹਨਾਂ ਦਾ ਵੀ ਨਾਂ ਕਾਫੀ ਚਰਚਾ ਦੇ ਵਿੱਚ ਆਇਆ ਸੀ ਕਿ ਇਹ ਵੀ ਉਮੀਦਵਾਰ ਹੋ ਸਕਦੇ ਆ ਰਾਸ਼ਟਰਪਤੀ ਦੇ ਕਮਾਲਾ ਹੈਰਿਸ ਦੀ ਥਾਂ ਦੇ ਉੱਤੇ। ਗੈਵਨ ਨਿਊਸਮ ਸਭ ਤੋਂ ਚਰਚਾ ਵਾਲਾ ਸੀ, ਕੈਲੀਫੋਰਨੀਆ ਦੇ ਗਵਰਨਰ, ਇਹਨਾਂ ਦਾ ਵੀ ਨਾਂ ਆਇਆ ਸੀ ਕਿ ਜਿੱਦਣ ਡਿਬੇਟ ਹੋ ਕੇ ਹਟੀ ਸੀ ਉਦੋਂ ਤੋਂ ਬਾਅਦ ਹੀ ਲੋਕਾਂ ਨੇ ਇਹਨਾਂ ਨੂੰ ਪੁੱਛਣਾ ਸ਼ੁਰੂ ਕਰਤਾ ਸੀ ਵੀ ਤੁਸੀਂ ਬਣ ਸਕਦੇ ਆ ਇਹਦੇ ਗਵਰਨਰ ਜਾਂ ਸੌਰੀ ਰਾਸ਼ਟਰਪਤੀ ਦੇ ਉਮੀਦਵਾਰ, ਪਰ ਉਦੋਂ ਪਤਾ ਸੀ ਕਿ ਜੋ ਬਾਇਡਨ ਰਨ ਕਰ ਰਹੇ ਆ। ਇਸੇ ਤਰ੍ਹਾਂ ਐਂਡੀ ਬੈਸ਼ਰ, ਐਂਡੀ ਬੈਸ਼ਰ ਦਾ ਨਾਂ ਵੀ ਚਰਚਾ ਦੇ ਵਿੱਚ ਆ। ਕੈਂਟਕੀ ਦੇ ਗਵਰਨਰ, ਜਿਹੜੀ 2023 ਦੇ ਵਿੱਚ ਇੱਥੋਂ ਇਹ ਜਿੱਤੇ ਸੀਗੇ ਤੇ ਸਿਰਫ 46 ਸਾਲ ਉਮਰ ਆ ਇਹਨਾਂ ਦੀ। ਸੋ ਇਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਹੈ। ਕੈਂਟਕੀ ਦੇ ਗਵਰਨਰ ਐਂਡੀ ਬੈਸ਼ਰ, ਇਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆ ਕਿ ਇਹ ਵੀ ਹੋ ਸਕਦੇ ਆ ਅਗਲੇ ਜਿਹੜੇ ਡੈਮੋਕ੍ਰੈਟਿਕ ਲੀਡਰ ਦੇ ਵਿੱਚ। ਇਸੇ ਤਰ੍ਹਾਂ ਜੈਡ ਪੋਲਿਸ, ਜੈਡ ਪੋਲਿਸ ਕੋਲੋਰਾਡੋ ਦੇ ਗਵਰਨਰ ਆ ਤੇ ਸਾਬਕਾ ਕਾਂਗਰਸਮੈਨ ਆ। ਕੁਛ ਜਿਹੜੇ ਥਾਵਾਂ ਦੇ ਉੱਤੇ ਇਹਨਾਂ ਦਾ ਨਾਮ ਵੀ ਸਾਹਮਣੇ ਆ ਰਿਹਾ। ਇੱਕ ਜਿਹੜਾ ਅਮਰੀਕਾ ਦਾ ਪਹਿਲਾ ਓਪਨਲੀ ਗੇ ਇਲੈਕਟਡ ਗਵਰਨਰ ਜਿਹੜਾ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਕਿ ਜੇ ਕਮਾਲਾ ਹੈਰਿਸ ਤੇ ਕੀ ਇਹ ਵੀ ਹੋ ਸਕਦੇ ਆ। ਜੇਬੀ ਪ੍ਰਿਟਸਕਰ, ਜੇਬੀ ਪ੍ਰਿਟਸਕਰ ਵੀ ਇੱਕ ਵੱਡੇ ਡੈਮੋਕ੍ਰੈਟਸ ਨੇ, ਇਹਨਾਂ ਦਾ ਨਾਮ ਵੀ ਹੋ ਸਕਦਾ। ਬਿਲੀਅਨਰ ਨੇ ਐਸੇ ਜਿਹੜੇ ਕਾਫੀ ਜ਼ਿਆਦਾ ਇਹਨਾਂ ਕੋਲੇ ਜਿਹੜਾ ਵੈਲਥ ਆ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਮਾਰਕ ਕੈਲੀ ਨੇ, ਮਾਰਕ ਕੈਲੀ ਦਾ ਨਾਮ ਵੀ ਸਾਹਮਣੇ ਆ ਸਕਦਾ। ਮਾਰਕ ਕੈਲੀ ਵੀ ਇੱਕ ਸੰਭਾਵੀ ਉਮੀਦਵਾਰ ਇਹਦੇ ਹੋ ਸਕਦੇ ਆ। ਜਿਹੜੇ ਕੁਝ ਹੋਰ ਨਾਂ ਨੇ, ਜੋ ਮੈਂਚਨ, ਇਹਨਾਂ ਦਾ ਨਾਂ ਵੀ ਸਾਹਮਣੇ ਆਉਂਦਾ। ਇਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ, ਪਰ ਗੱਲਬਾਤ ਬਹੁਤੀ ਜਿਹੜੀ ਆ ਕਮਾਲਾ ਹੈਰਿਸ ਦੇ ਉੱਤੇ ਹੀ ਜਾਣੀ ਆ। ਤੇ ਦੇਖੋ ਹੁਣ ਚਰਚਾ ਜਿਹੜੀ ਕਿੱਥੇ ਤੱਕ ਜਾਂਦੀ ਆ। ਇਹਨਾਂ ਦੀਆਂ ਆਪਣੀਆਂ ਕੁਝ ਸਿਫਤਾਂ ਸੀ ਜੋ ਬਾਇਡਨ ਦੀਆਂ, ਕਮਾਲਾ ਹੈਰਿਸ ਦੀਆਂ ਆਪਣੀਆਂ ਕੁਝ ਸਿਫਤਾਂ ਸੀ। ਪਹਿਲੇ ਸਮੇਂ ਦੇ ਵਿੱਚ ਵੀ ਇਹ ਕੁਝ ਕਈ ਵਾਰੀ ਹੋਇਆ। 1968 ਦੇ ਵਿੱਚ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਡੈਮੋਕ੍ਰੈਟ ਲਿੰਡਨ ਬੀ ਜੌਨਸਨ ਜਿਹੜੇ ਸੀਗੇ ਪਹਿਲੇ ਸਿਟਿੰਗ president ਸੀਗੇ, ਬਾਅਦ ਦੇ ਵਿੱਚ ਇਹ ਨਹੀਂ ਲੜੀ ਇਹਨਾਂ ਨੇ ਇਲੈਕਸ਼ਨ। 1968 ਤੋਂ ਬਾਅਦ ਜੋ ਬਾਇਡਨ ਪਹਿਲੀ ਵਾਰੀ ਆ ਇਹ ਕਿ ਇੱਥੇ ਤੱਕ ਜਿਹੜਾ ਇਹ ਕੁਝ ਹੋਇਆ ਆ ਤੇ ਉਹ ਜਿਹੜੇ ਮਤਲਬ ਦੌੜ ਦੇ ਵਿੱਚੋਂ ਬਾਹਰ ਹੋ ਗਏ ਆ। ਬਹੁਤ ਘੱਟ ਸਮੇਂ ਅਮਰੀਕਾ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਆਏ ਆ। 1952 ਦੇ ਵਿੱਚ ਜਿਹੜਾ ਉਸ ਵੇਲੇ ਵੀ ਐਸੇ ਤਰੀਕੇ ਦੇ ਨਾਲ ਹੋਇਆ ਸੀ। 1884 ਦੇ ਵਿੱਚ ਜਿਹੜੇ ਚੈਸਟਰ ਆਰਥਰ ਸੀਗੇ, ਉਹਨਾਂ ਦਾ ਨਾਂ ਵੀ ਸੀਗਾ, ਉਹ ਵੀ ਜਿਹੜਾ ਦੂਜੀ ਵਾਰੀ ਨਹੀਂ ਰਨ ਕੀਤੇ ਸੀ। ਹੁਣ ਕਿੰਨੀ ਵਾਰੀ ਕੌਣ ਰਨ ਕਰਦਾ, ਕਿਉਂਕਿ ਦੋ ਵਾਰੀ ਤੋਂ ਵੱਧ ਤੁਸੀਂ ਬਣ ਨਹੀਂ ਸਕਦੇ। ਤੇ ਕਮਾਲਾ ਹੈਰਿਸ ਦੇ ਕਹਿਣ ਦੇ ਮੁਤਾਬਕ ਜੋ ਬਾਇਡਨ ਨੇ ਆਪਣੀ ਇੱਕੋ ਹੀ ਟਰਮ ਦੇ ਵਿੱਚ ਇੰਨਾ ਕੰਮ ਕਰ ਦਿੱਤਾ ਜਿਹੜੇ ਬਹੁਤੇ ਰਾਸ਼ਟਰਪਤੀ ਦੋ ਟਰਮਾਂ ਦੇ ਵਿੱਚ ਨਹੀਂ ਕਰ ਸਕੇ। ਇੱਕ ਦੋਸਤੋ ਹੋਰ ਗੱਲਬਾਤ ਤੁਹਾਡੇ ਨਾਲ ਅੱਜ ਕਰਨੀ ਹੈ। ਇੱਕ ਬਿਮਾਰੀ ਆ ਲਿਸਟੀਰੀਆ। ਲਿਸਟੀਰੀਆ ਡਿਜ਼ੀਜ਼ ਅਮਰੀਕਾ ਦੀਆਂ ਕਈ ਸਟੇਟਾਂ ਦੇ ਵਿੱਚ ਇਸ ਵੇਲੇ ਫੈਲ ਰਹੀ ਹੈ। ਇੱਕ ਬੈਕਟੀਰੀਆ ਹੈ, ਉਹਦਾ ਨਾਂ ਆ ਲਿਸਟੀਰੀਆ ਮੋਨੋਸਾਈਟੋਜੀਨਸ।
ਫੂਡ ਦੇ ਵਿੱਚ ਮਿਲਦਾ ਆਮ ਤੌਰ ਦੇ ਉੱਤੇ, ਜਦੋਂ ਕੋਈ ਫੂਡ ਖਰਾਬ ਹੋ ਜਾਂਦਾ ਜਾਂ ਉਹਦੇ ਵਿੱਚ ਕੰਟੈਮੀਨੇਟ ਹੋ ਜਾਂਦਾ, ਜਿੱਦਾਂ ਕੱਚਾ ਦੁੱਧ ਹੁੰਦਾ ਆ ਜਾਂ ਕੋਈ ਹੋਰ ਚੀਜ਼ ਹੁੰਦੀ ਆ, ਉਹਦੇ ਵਿੱਚ ਚੀਜ਼, ਸੌਫਟ ਚੀਜ਼ ਹੋਵੇ ਜਾਂ ਡੇਲੀ ਮੀਟ ਹੋਵੇ ਉਹਦੇ ਵਿੱਚ। ਇੱਥੇ ਹੁਣ ਡੇਲੀ ਮੀਟ ਦੇ ਵਿੱਚ ਕਹਿੰਦੇ ਇਹ ਮਿਲਿਆ ਤੇ ਉਹਦੇ ਤੋਂ ਬਾਅਦ ਸਿੰਪਟਮ ਇਹਦੇ ਹੁੰਦੇ ਆ ਕਿ ਬੁਖਾਰ ਹੋ ਜਾਂਦਾ ਬੰਦੇ ਨੂੰ, ਸਰੀਰ ਦੁਖਦਾ ਆ, ਨੌਜ਼ੀਆ ਹੋ ਜਾਂਦਾ, ਡਾਇਰੀਆ ਹੋ ਜਾਂਦਾ ਆ। ਇਹ ਇਹਦੇ ਆਮ ਤੌਰ ਦੇ ਉੱਤੇ ਹੁੰਦੇ, ਘੱਟ ਹੁੰਦਾ। ਪ੍ਰੈਗਨੈਂਸੀ ਦੇ ਵਿੱਚ ਰਿਸਕ ਰਹਿੰਦਾ ਹੈ ਜੇਕਰ ਕਿਸੇ ਪ੍ਰੈਗਨੈਂਟ ਔਰਤ ਨੂੰ ਹੋ ਜਾਵੇ। ਤੇ ਪ੍ਰੀਵੈਂਸ਼ਨ ਇਹੀ ਹੈ ਕਿ ਜਿਹੜੀ ਚੰਗਾ ਫੂਡ ਜਾਂ ਹਾਈਜੀਨ ਆ, ਉਹਦਾ ਖਿਆਲ ਰੱਖਿਆ ਜਾਵੇ। ਪਰ ਇਸ ਵੇਲੇ ਅਮਰੀਕਾ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਬਣਿਆ। ਦੋ ਲੋਕਾਂ ਦੀ ਮੌਤ ਹੋ ਗਈ ਅਮਰੀਕਾ ਦੇ ਵਿੱਚ ਇਸ ਬਿਮਾਰੀ ਦੇ ਨਾਲ। ਲਿਸਟੀਰੀਆ ਦੀ ਜਿਹੜੀ ਆਊਟਬ੍ਰੇਕ ਆ, ਡੇਲੀ ਮੀਟ ਦੇ ਵਿੱਚ ਹੋਈ ਦੱਸੀ ਜਾ ਰਹੀ ਆ ਤੇ ਜਿਹੜੀ Center for Disease Control and Prevention ਆ, ਉਹਨਾਂ ਦੇ ਦੱਸਣ ਅਨੁਸਾਰ ਜਿਹੜਾ ਫਰਾਈਡੇ ਤੱਕ 28 ਕੇਸ ਸੀਗੇ ਇਹਦੇ 12 ਸਟੇਟਾਂ ਦੇ ਵਿੱਚ, ਮਈ ਤੋਂ ਲੈ ਕੇ ਜੇਕਰ ਹੁਣ ਤੱਕ ਦੇਖਿਆ ਜਾਵੇ। ਸੋ ਡਰ ਇੱਕ ਕਿਤੇ ਨਾ ਕਿਤੇ ਹੈਗਾ ਆ, ਭਾਵੇਂ ਬੈਕਟੀਰੀਆ ਹੈ, ਪਰ ਫੇਰ ਵੀ ਜਿਸ ਤਰੀਕੇ ਦੇ ਨਾਲ ਇਹ ਫੈਲ ਰਹੀ ਹੈ ਔਰ 28 ਲੋਕਾਂ ਬਾਰੇ CDC aware ਆ ਕਿ ਜਿਹੜੀ ਲਿਸਟੀਰੀਆ ਦੀ ਜਿਹੜੀ ਸਟ੍ਰੇਨ ਆ, ਉਹਦੇ ਵਿੱਚ ਆਈ ਆ। ਨਿਊਯਾਰਕ ਦੇ ਵਿੱਚ 7 ਕੇਸ ਨੇ ਇਹ, ਮੈਰੀਲੈਂਡ ਦੇ ਵਿੱਚ 6 ਨੇ, ਵਰਜੀਨੀਆ ਦੇ ਵਿੱਚ 2 ਨੇ, ਨਿਊ ਜਰਸੀ ਦੇ ਵਿੱਚ 2 ਨੇ, ਮੈਸਾਚਿਊਸੀ ਦੇ ਵਿੱਚ 2 ਨੇ, ਜਾਰਜੀਆ 'ਚ 2 ਨੇ, ਮਿਸੂਰੀ 'ਚ 2 ਨੇ, ਇਲੀਨਾਇਸ 'ਚ 1 ਆ, ਪੈਨਸਲਵੇਨੀਆ, ਨਾਰਥ ਕੈਰੋਲਾਈਨਾ, ਵਿਸਕੌਨਸਨ, ਮਿਨੀਸੋਟਾ, ਇਹਨਾਂ ਸਾਰਿਆਂ ਦੇ ਵਿੱਚ ਇੱਕ ਇੱਕ ਕੇਸ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੇ ਕੇਸ, ਜਿਨ੍ਹਾਂ ਨੂੰ ਇਨਫੈਕਸ਼ਨ ਹੋਈ ਆ, ਉਹਨਾਂ ਦੇ ਵਿੱਚ ਜਿਹੜੀ ਮੀਡੀਅਨ ਏਜ ਆ ਉਹ 75 ਸਾਲ ਦੱਸੀ ਗਈ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।